ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਦਿਵਾਲੀ ਤੇ ਕੈਨੇਡਾ ਵੱਲੋਂ ਦੋ ਵੱਡੇ ਐਲਾਨ, ਪੰਜਾਬੀਆਂ ਲਈ ਸਭ ਤੋਂ ਵੱਡੀ ਖੁਸ਼ਖਬਰੀ। ਦੋਸਤੋ, ਅੱਜ ਦਾ ਦਿਨ ਬਹੁਤ ਵਿਸ਼ੇਸ਼ ਹੈ, ਕਿਉਂਕਿ ਅਸੀਂ ਗੱਲ ਕਰਨ ਵਾਲੇ ਹਾਂ ਉਹਨਾਂ ਖੁਸ਼ੀਆਂ ਬਾਰੇ ਜੋ ਪੰਜਾਬੀ ਭਾਈਚਾਰੇ ਨੂੰ ਨਵੀਂ ਰੌਸ਼ਨੀ ਦੇ ਰਹੀਆਂ ਹਨ। ਦਿਵਾਲੀ, ਜੋ ਅਸੀਂ ਰੌਸ਼ਨੀਆਂ ਦਾ ਤਿਉਹਾਰ ਮੰਨਦੇ ਹਾਂ, ਇੱਕ ਅਜਿਹਾ ਮੌਕਾ ਹੈ ਜਿੱਥੇ ਅੰਧੇਰੇ ਤੋਂ ਰੌਸ਼ਨੀ ਵੱਲ ਯਾਤਰਾ ਹੁੰਦੀ ਹੈ ਅਤੇ ਇਸ ਵਾਰ ਇਹ ਰੌਸ਼ਨੀ ਕੈਨੇਡਾ ਵੱਲੋਂ ਆ ਰਹੀ ਹੈ। ਪੰਜਾਬੀ ਲੋਕ, ਜੋ ਵਿਦੇਸ਼ਾਂ ਵਿੱਚ ਬਹੁਤ ਸੰਘਰਸ਼ ਕਰਕੇ ਆਪਣੇ ਪਰਿਵਾਰ ਨੂੰ ਬਿਹਤਰ ਜ਼ਿੰਦਗੀ ਦੇਣ ਲਈ ਨਿਕਲੇ ਹਨ, ਉਹਨਾਂ ਲਈ ਇਹ ਖਬਰਾਂ ਬਿਲਕੁਲ ਉਹਨਾਂ ਦੇ ਸੁਪਨਿਆਂ ਵਾਂਗ ਹਨ। ਯਾਦ ਕਰੋ, ਜਦੋਂ ਅਸੀਂ ਛੋਟੇ ਹੁੰਦੇ ਸੀ, ਘਰ ਵਿੱਚ ਦਿਵਾਲੀ ਦੇ ਦਿਨ ਮਾਂ ਦੇ ਹੱਥਾਂ ਦੇ ਲੱਡੂ ਅਤੇ ਪਾਪੜਾਂ ਦੀ ਖੁਸ਼ਬੂ, ਬਾਪੂ ਦੀਆਂ ਕਹਾਣੀਆਂ ਰਾਮ ਅਤੇ ਰਾਵਣ ਬਾਰੇ ਅਤੇ ਭਰਾਵਾਂ ਭੈਣਾਂ ਨਾਲ ਮਿਲ ਕੇ ਪਟਾਖਿਆਂ ਵਜਾਉਣ ਦਾ ਆਨੰਦ। ਪਰ ਜਦੋਂ ਅਸੀਂ ਕੈਨੇਡਾ ਵਰੇ ਆਏ, ਤਾਂ ਉਹ ਯਾਦਾਂ ਬਿਲਕੁਲ ਦੂਰ ਜਾਂਦੀਆਂ ਨਜ਼ਰ ਆਉਂਦੀਆਂ ਹਨ, ਕਿਉਂਕਿ ਠੰਡੇ ਮੌਸਮ ਵਿੱਚ ਇਕੱਲੇਪਣ ਦੀ ਭਾਵਨਾ ਬਹੁਤ ਡਰਾਉਣ ਵਾਲੀ ਹੁੰਦੀ ਹੈ। ਅੱਜ 2025 ਵਿੱਚ ਕੈਨੇਡਾ ਸਰਕਾਰ ਨੇ ਐਲਾਨ ਕੀਤਾ ਹੈ ਕਿ ਦਿਵਾਲੀ ਨੂੰ ਹੋਰ ਵੀ ਵੱਡਾ ਮਹੱਤਵ ਦਿੱਤਾ ਜਾਵੇਗਾ ਅਤੇ ਇਹ ਸਿਰਫ ਇੱਕ ਐਲਾਨ ਨਹੀਂ, ਬਲਕਿ ਪੰਜਾਬੀਆਂ ਦੇ ਦਿਲਾਂ ਨੂੰ ਜੋੜਨ ਵਾਲੀ ਇੱਕ ਭਾਵਨਾ ਹੈ। ਇਹ ਐਲਾਨ ਨਾ ਸਿਰਫ ਖੁਸ਼ੀ ਦਿੰਦੇ ਹਨ, ਸਗੋਂ ਉਹਨਾਂ ਸਾਰੇ ਸੰਘਰਸ਼ਾਂ ਨੂੰ ਯਾਦ ਕਰਵਾਉਂਦੇ ਹਨ ਜਿਨ੍ਹਾਂ ਨੂੰ ਅਸੀਂ ਝੱਲਿਆ ਹੈ। ਪੰਜਾਬੀ ਭਾਈਚਾਰਾ, ਜੋ ਕੈਨੇਡਾ ਵਿੱਚ ਲੱਖਾਂ ਦੀ ਗਿਣਤੀ ਵਿੱਚ ਵਸਦਾ ਹੈ, ਉਹਨਾਂ ਲਈ ਇਹ ਖਬਰਾਂ ਬਿਲਕੁਲ ਉਹ ਪ੍ਰੇਮ ਪੱਤਰ ਵਾਂਗ ਹਨ ਜੋ ਪਿੰਡੋਂ ਆਉਂਦੇ ਹਨ। ਅਸੀਂ ਗੱਲ ਕਰਾਂਗੇ ਉਹਨਾਂ ਦੋ ਵੱਡੇ ਐਲਾਨਾਂ ਬਾਰੇ ਜੋ ਪੰਜਾਬੀਆਂ ਲਈ 2025 ਦੀ ਸਭ ਤੋਂ ਵੱਡੀ ਖੁਸ਼ਖਬਰੀ ਹਨ ਅਤੇ ਇਹ ਸੁਣ ਕੇ ਤੁਹਾਡੇ ਅੱਖਾਂ ਵਿੱਚ ਖੁਸ਼ੀ ਦੇ ਅੱਥਰੂ ਆ ਜਾਣਗੇ। ਆਓ, ਇਸ ਰੌਸ਼ਨੀ ਵਿੱਚ ਡੁੱਬ ਜਾਈਏ ਅਤੇ ਵੇਖੀਏ ਕਿ ਕੈਨੇਡਾ ਕਿਵੇਂ ਅਸੀਂ ਨੂੰ ਆਪਣਾ ਮੰਨ ਰਿਹਾ ਹੈ। ਦੋਸਤੋ, ਪਹਿਲਾ ਵੱਡਾ ਐਲਾਨ ਹੈ ਜੋ ਕੈਨੇਡਾ ਵੱਲੋਂ ਦਿਵਾਲੀ 2025 ਨੂੰ ਰਾਸ਼ਟਰੀ ਤਿਉਹਾਰ ਵਜੋਂ ਮਾਨਤਾ ਦੇਣ ਵਾਲਾ ਹੈ। ਹਾਂ, ਤੁਸੀਂ ਸਹੀ ਸੁਣਿਆ। ਓਂਟਾਰੀਓ ਅਤੇ ਬ੍ਰਿਟਿਸ਼ ਕੋਲੰਬੀਆ ਵਰਗੀਆਂ ਸੂਬਿਆਂ ਵਿੱਚ ਨਾ ਸਿਰਫ ਛੁੱਟੀ ਦਾ ਐਲਾਨ ਹੋਇਆ ਹੈ, ਬਲਕਿ ਪੂਰੇ ਦੇਸ਼ ਵਿੱਚ ਦਿਵਾਲੀ ਨੂੰ ਸਟੈਚੂਟਰੀ ਹੌਲੀਡੇ ਵਜੋਂ ਸਵੀਕਾਰ ਕੀਤਾ ਗਿਆ ਹੈ। ਇਹ ਐਲਾਨ ਪ੍ਰਧਾਨ ਮੰਤਰੀ ਦੇ ਦਫ਼ਤਰ ਵੱਲੋਂ ਕੀਤਾ ਗਿਆ ਹੈ ਅਤੇ ਇਸ ਵਿੱਚ ਪੰਜਾਬੀ ਭਾਈਚਾਰੇ ਨੂੰ ਵਿਸ਼ੇਸ਼ ਤੌਰ ਤੇ ਧਿਆਨ ਵਿੱਚ ਰੱਖਿਆ ਗਿਆ ਹੈ, ਕਿਉਂਕਿ ਬੰਦੀ ਛੋੜ ਦਿਵਸ ਵੀ ਇਸ ਨਾਲ ਜੁੜਿਆ ਹੋਇਆ ਹੈ। ਯਾਦ ਕਰੋ, ਪਿਛਲੇ ਸਾਲਾਂ ਵਿੱਚ ਅਸੀਂ ਕੰਮਕਾਜ ਵਿੱਚ ਰਹਿ ਕੇ ਦਿਵਾਲੀ ਮਨਾਉਂਦੇ ਰਹੇ, ਪਰ ਅੱਜ ਤੋਂ ਅਸੀਂ ਆਪਣੇ ਪਰਿਵਾਰ ਨਾਲ ਪੂਰੀ ਖੁਸ਼ੀ ਨਾਲ ਰੌਸ਼ਨੀਆਂ ਜਗਾ ਸਕਾਂਗੇ। ਇਹ ਐਲਾਨ ਪੰਜਾਬੀਆਂ ਲਈ ਇੱਕ ਵੱਡੀ ਜਿੱਤ ਹੈ, ਕਿਉਂਕਿ ਅਸੀਂ ਆਪਣੀ ਸੰਸਕ੍ਰਿਤੀ ਨੂੰ ਬਚਾਉਣ ਲਈ ਸਾਲਾਂ ਤੋਂ ਲੜ ਰਹੇ ਸੀ। ਬਰੈਂਪਟਨ ਅਤੇ ਸਰੀ ਵਰਗੇ ਸ਼ਹਿਰਾਂ ਵਿੱਚ, ਜਿੱਥੇ ਪੰਜਾਬੀ ਭਾਈਚਾਰਾ ਬਹੁਤ ਵੱਡਾ ਹੈ, ਉੱਥੇ ਹੁਣ ਦਿਵਾਲੀ ਮੇਲੇ ਅਤੇ ਇਵੈਂਟਸ ਨੂੰ ਸਰਕਾਰੀ ਸਹਾਇਤਾ ਮਿਲੇਗੀ।
ਇੱਕ ਪੰਜਾਬੀ ਪੁੱਲਾ ਜੋ ਟਰੱਕ ਡਰਾਈਵਰ ਹੈ, ਉਹ ਪਹਿਲਾਂ ਰੋਜ਼ਾਨਾ ਕੰਮ ਕਰਕੇ ਦੀਵਾਲੀ ਨੂੰ ਗੁਆ ਬੈਠਦਾ ਸੀ, ਪਰ ਹੁਣ ਉਹ ਆਪਣੇ ਬੱਚਿਆਂ ਨਾਲ ਘਰ ਵਾਪਸ ਆ ਸਕੇਗਾ ਅਤੇ ਰੰਗੋਲੀ ਬਣਾ ਕੇ ਖੁਸ਼ੀ ਮਨਾ ਸਕੇਗਾ। ਇਹ ਐਲਾਨ ਨਾ ਸਿਰਫ ਛੁੱਟੀ ਦਿੰਦਾ ਹੈ, ਬਲਕਿ ਅਸੀਂ ਨੂੰ ਆਪਣਾ ਮੰਨਦਾ ਹੈ ਅਤੇ ਇਹ ਭਾਵਨਾ ਬਹੁਤ ਡੂੰਘੀ ਹੈ। ਪੰਜਾਬੀ ਮਾਵਾਂ ਜੋ ਰੱਬ ਨੂੰ ਧੰਨਵਾਦ ਕਰਨਗੀਆਂ ਕਿ ਉਹਨਾਂ ਦੇ ਬੱਚੇ ਹੁਣ ਆਪਣੇ ਤਿਉਹਾਰ ਨੂੰ ਪੂਰੀ ਤਰ੍ਹਾਂ ਜੀ ਸਕਣਗੇ। ਇਹ ਖਬਰ ਸੁਣ ਕੇ ਮੇਰੇ ਮਨ ਵਿੱਚ ਵੀ ਬਚਪਨ ਦੀਆਂ ਯਾਦਾਂ ਤਾਜ਼ਾ ਹੋ ਗਈਆਂ ਹਨ ਅਤੇ ਮੈਂ ਵਿਚਾਰ ਕਰ ਰਿਹਾ ਹਾਂ ਕਿ ਅਸੀਂ ਕਿੰਨੇ ਖੁਸ਼ਨਸੀਬ ਹਾਂ ਜੋ ਅਜਿਹੇ ਦੇਸ਼ ਵਿੱਚ ਰਹਿ ਰਹੇ ਹਾਂ ਜਿੱਥੇ ਸੰਸਕ੍ਰਿਤੀ ਨੂੰ ਰੱਬ ਨੇ ਵੀ ਨਹੀਂ ਬੰਨ੍ਹਿਆ। ਇਸ ਐਲਾਨ ਨਾਲ ਪੰਜਾਬੀ ਕਮਿਊਨਿਟੀ ਵਿੱਚ ਇੱਕ ਨਵੀਂ ਉਮੀਦ ਜਾਗੀ ਹੈ ਅਤੇ ਅਸੀਂ ਸਾਰੇ ਮਿਲ ਕੇ ਇਸ ਨੂੰ ਇੱਕ ਵੱਡੇ ਜਸ਼ਨ ਵਾਂਗ ਮਨਾਵਾਂਗੇ। ਹੁਣ ਆਓ ਗੱਲ ਕਰੀਏ ਦੂਜੇ ਵੱਡੇ ਐਲਾਨ ਬਾਰੇ, ਜੋ ਪੰਜਾਬੀਆਂ ਲਈ ਇੱਕ ਸੁਨਹਿਰੀ ਮੌਕਾ ਹੈ। ਕੈਨੇਡਾ ਸਰਕਾਰ ਨੇ 2025 ਲਈ ਪੰਜਾਬੀ ਵਿਦਿਆਰਥੀਆਂ ਅਤੇ ਕੰਮਕਾਜੀ ਲੋਕਾਂ ਲਈ ਵਿਸ਼ੇਸ਼ ਪਰਮਾਨੈਂਟ ਰੈਜ਼ੀਡੈਂਸੀ ਪ੍ਰੋਗਰਾਮ ਚਲਾਉਣ ਦਾ ਐਲਾਨ ਕੀਤਾ ਹੈ, ਜਿਸ ਵਿੱਚ 50,000 ਵਧੇਰੇ ਵੀਜ਼ੇ ਪੰਜਾਬੀ ਭਾਈਚਾਰੇ ਲਈ ਰਾਖਵੇਂ ਕੀਤੇ ਗਏ ਹਨ। ਇਹ ਪ੍ਰੋਗਰਾਮ ਦੀਵਾਲੀ ਨਾਲ ਜੁੜਿਆ ਹੋਇਆ ਹੈ ਅਤੇ ਇਸ ਨੂੰ ਲਾਈਟਸ ਆਫ ਹੋਪ ਨਾਮ ਦਿੱਤਾ ਗਿਆ ਹੈ, ਜੋ ਅਸੀਂ ਨੂੰ ਦੱਸਦਾ ਹੈ ਕਿ ਅਸੀਂ ਨੂੰ ਆਪਣੇ ਘਰ ਵਾਂਗ ਸਵਾਗਤ ਕੀਤਾ ਜਾਵੇਗਾ। ਪੰਜਾਬ ਵਿੱਚ ਬੈਠੇ ਨੌਜਵਾਨ ਜੋ ਸੁਪਨੇ ਵੇਖਦੇ ਹਨ ਕੈਨੇਡਾ ਵਿੱਚ ਪੜ੍ਹਨ ਅਤੇ ਕੰਮ ਕਰਨ ਦੇ, ਉਹਨਾਂ ਲਈ ਇਹ ਬਿਲਕੁਲ ਰਾਮ ਦਾ ਵਾਪਸ ਅਯੋਧਿਆ ਆਉਣ ਵਾਂਗ ਹੈ। ਇਸ ਪ੍ਰੋਗਰਾਮ ਵਿੱਚ ਪੰਜਾਬੀ ਭਾਸ਼ਾ ਅਤੇ ਸੰਸਕ੍ਰਿਤੀ ਨੂੰ ਪ੍ਰਮੋਟ ਕਰਨ ਵਾਲੇ ਪੁਆਇੰਟਸ ਵੀ ਜੋੜੇ ਗਏ ਹਨ, ਤਾਂ ਜੋ ਅਸੀਂ ਆਪਣੀ ਪਛਾਣ ਨੂੰ ਬਚਾ ਕੇ ਅੱਗੇ ਵਧ ਸਕੀਏ। ਇੱਕ ਅਜਿਹੀ ਕਹਾਣੀ ਹੈ ਹਰਪ੍ਰੀਤ ਦੀ, ਜੋ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਹੈ ਅਤੇ ਉਹ ਹਰ ਰਾਤ ਨੂੰ ਕੈਨੇਡਾ ਬਾਰੇ ਸੁਪਨੇ ਵੇਖਦਾ ਹੈ, ਪਰ ਵੀਜ਼ੇ ਦੀ ਚਿੰਤਾ ਉਸ ਨੂੰ ਰੁਲਾਉਂਦੀ ਹੈ। ਅੱਜ ਇਹ ਐਲਾਨ ਉਸ ਵਾਂਗ ਹਜ਼ਾਰਾਂ ਨੌਜਵਾਨਾਂ ਨੂੰ ਨਵੀਂ ਜ਼ਿੰਦਗੀ ਦੇਵੇਗਾ। ਇਹ ਸਿਰਫ ਵੀਜ਼ਾ ਨਹੀਂ, ਬਲਕਿ ਪਰਿਵਾਰ ਨੂੰ ਜੋੜਨ ਵਾਲਾ ਇੱਕ ਪੁਲ ਹੈ, ਜਿੱਥੇ ਮਾਂ-ਬਾਪ ਵੀ ਆ ਸਕਣਗੇ ਅਤੇ ਬੱਚੇ ਵੀ ਬਿਨਾਂ ਡਰ ਨਾਲ ਪੜ੍ਹ ਸਕਣਗੇ। ਪੰਜਾਬੀ ਕਮਿਊਨਿਟੀ ਨੇ ਇਸ ਐਲਾਨ ਨੂੰ ਬਹੁਤ ਖੁਸ਼ੀ ਨਾਲ ਸਵਾਗਤ ਕੀਤਾ ਹੈ ਅਤੇ ਸੋਸ਼ਲ ਮੀਡੀਆ ਤੇ ਦਿਵਾਲੀ ਇਨ ਕੈਨੇਡਾ ਟ੍ਰੈਂਡ ਕਰ ਰਿਹਾ ਹੈ। ਇਹ ਖਬਰ ਸੁਣ ਕੇ ਮੈਨੂੰ ਯਾਦ ਆ ਗਿਆ ਮੇਰੇ ਚਾਚਾ ਜੀ ਨੂੰ, ਜੋ ਕੈਨੇਡਾ ਆਏ ਤਾਂ ਬਹੁਤ ਸੰਘਰਸ਼ ਕੀਤਾ ਅਤੇ ਅੱਜ ਉਹਨਾਂ ਦੇ ਬੱਚੇ ਇਸ ਨਾਲ ਫਾਇਦਾ ਲੈਣਗੇ। ਇਹ ਐਲਾਨ ਪੰਜਾਬੀਆਂ ਨੂੰ ਦੱਸਦਾ ਹੈ ਕਿ ਤੁਹਾਡਾ ਸੰਘਰਸ਼ ਵਿਅਰਥ ਨਹੀਂ ਗਿਆ ਅਤੇ ਹੁਣ ਤੁਸੀਂ ਆਪਣੇ ਤਿਉਹਾਰ ਨਾਲ ਜੁੜ ਕੇ ਨਵੀਂ ਸ਼ੁਰੂਆਤ ਕਰੋਗੇ। ਇਹ ਦੋਵੇਂ ਐਲਾਨ ਪੰਜਾਬੀ ਭਾਈਚਾਰੇ ਲਈ 2025 ਦੀ ਸਭ ਤੋਂ ਵੱਡੀ ਖੁਸ਼ਖਬਰੀ ਹਨ, ਕਿਉਂਕਿ ਇਹ ਨਾ ਸਿਰਫ ਸਰਕਾਰੀ ਨੀਤੀਆਂ ਹਨ, ਬਲਕਿ ਅਸੀਂ ਨੂੰ ਸਮਝਣ ਵਾਲੀ ਇੱਕ ਭਾਵਨਾ ਹਨ। ਦੀਵਾਲੀ ਦੇ ਇਸ ਤਿਉਹਾਰ ਵਿੱਚ ਜਿੱਥੇ ਅਸੀਂ ਬੁਰਾਈ ਉੱਤੇ ਚੰਗੇਰ ਦੀ ਜਿੱਤ ਮਨਾਉਂਦੇ ਹਾਂ, ਇਹ ਐਲਾਨ ਉਹਨਾਂ ਸਾਰੇ ਡਰਾਂ ਨੂੰ ਦੂਰ ਕਰਦੇ ਹਨ ਜੋ ਵਿਦੇਸ਼ ਵਿੱਚ ਰਹਿਣ ਵਾਲੇ ਪੰਜਾਬੀਆਂ ਨੂੰ ਘੇਰ ਲੈਂਦੇ ਹਨ।
ਯਾਦ ਕਰੋ, ਜਦੋਂ ਅਸੀਂ ਪਹਿਲੀ ਵਾਰ ਕੈਨੇਡਾ ਆਏ ਤਾਂ ਭਾਸ਼ਾ ਦੀ ਸਮੱਸਿਆ, ਨੌਕਰੀ ਦੀ ਚਿੰਤਾ ਅਤੇ ਪਰਿਵਾਰ ਤੋਂ ਦੂਰੀ ਨੇ ਅਸੀਂ ਨੂੰ ਬਹੁਤ ਰੋਂਦਾ ਸੀ। ਪਰ ਅੱਜ ਇਹ ਐਲਾਨ ਅਸੀਂ ਨੂੰ ਆਪਣਾ ਘਰ ਵਾਪਸ ਲਿਆਉਂਦੇ ਹਨ। ਇੱਕ ਪੰਜਾਬੀ ਔਰਤ ਜੋ ਨਰਸ ਹੈ, ਉਹ ਕਹਿੰਦੀ ਹੈ ਕਿ ਹੁਣ ਉਹ ਦਿਵਾਲੀ ਤੇ ਆਪਣੇ ਪਿਛੋਕੜਾਂ ਨਾਲ ਮਿਲ ਕੇ ਗਾਣੇ ਗਾ ਸਕੇਗੀ ਅਤੇ ਬੱਚਿਆਂ ਨੂੰ ਪੰਜਾਬੀ ਕਹਾਣੀਆਂ ਸੁਣਾ ਸਕੇਗੀ। ਇਹ ਖ਼ਬਰਾਂ ਨਾਲ ਪੰਜਾਬੀ ਕਮਿਊਨਿਟੀ ਵਿੱਚ ਇੱਕ ਨਵੀਂ ਊਰਜਾ ਆ ਗਈ ਹੈ ਅਤੇ ਅਸੀਂ ਸਾਰੇ ਮਿਲ ਕੇ ਵੱਡੇ ਜਸ਼ਨ ਕਰਾਂਗੇ। ਇਹ ਐਲਾਨ ਨਾ ਸਿਰਫ ਵਿਅਕਤੀਗਤ ਖੁਸ਼ੀ ਦਿੰਦੇ ਹਨ, ਬਲਕਿ ਪੂਰੇ ਭਾਈਚਾਰੇ ਨੂੰ ਮਜ਼ਬੂਤ ਕਰਦੇ ਹਨ। ਪੰਜਾਬ ਵਿੱਚ ਬੈਠੇ ਲੋਕ ਵੀ ਖੁਸ਼ ਹਨ ਕਿ ਉਹਨਾਂ ਦੇ ਬੱਚੇ ਹੁਣ ਬਿਨਾਂ ਰੁਕਾਵਟਾਂ ਨਾਲ ਅੱਗੇ ਵਧਣਗੇ। ਇਹ ਸਭ ਕੁਝ ਦੱਸਦਾ ਹੈ ਕਿ ਸੰਘਰਸ਼ ਅੰਤ ਵਿੱਚ ਫਲਦਾਈ ਹੀ ਹੁੰਦਾ ਹੈ ਅਤੇ ਦਿਵਾਲੀ ਵਾਂਗ ਹਰ ਅੰਧੇਰਾ ਰੌਸ਼ਨੀ ਵੱਲ ਜਾਂਦਾ ਹੈ। ਅਸੀਂ ਇਸ ਨੂੰ ਆਪਣੇ ਜੀਵਨ ਵਿੱਚ ਅਪਣਾ ਕੇ ਵੇਖੀਏ ਅਤੇ ਖੁਸ਼ੀ ਨਾਲ ਮਨਾਈਏ। ਦੋਸਤੋ, ਇਹਨਾਂ ਐਲਾਨਾਂ ਨੂੰ ਸੁਣ ਕੇ ਮੇਰੇ ਮਨ ਵਿੱਚ ਬਹੁਤ ਸਾਰੀਆਂ ਭਾਵਨਾਵਾਂ ਉਥਲ-ਉਥਲ ਹੋ ਰਹੀਆਂ ਹਨ। ਇਹ ਸਿਰਫ ਖ਼ਬਰਾਂ ਨਹੀਂ, ਬਲਕਿ ਅਸੀਂ ਨੂੰ ਪਿਆਰ ਦੀ ਨਿਸ਼ਾਨੀ ਹਨ ਜੋ ਕੈਨੇਡਾ ਨੇ ਅਸੀਂ ਨੂੰ ਦਿੱਤੀ ਹੈ। ਪੰਜਾਬੀ ਲੋਕਾਂ ਨੇ ਹਮੇਸ਼ਾ ਹਾਰ ਨਹੀਂ ਮੰਨੀ ਅਤੇ ਇਹ ਐਲਾਨ ਉਹਨਾਂ ਦੀ ਮਿਹਨਤ ਦਾ ਫਲ ਹਨ। ਹੁਣ ਅਸੀਂ ਆਪਣੇ ਬੱਚਿਆਂ ਨੂੰ ਦੱਸ ਸਕਾਂਗੇ ਕਿ ਕਿਵੇਂ ਸਾਡੀ ਸੰਸਕ੍ਰਿਤੀ ਨੇ ਅਸੀਂ ਨੂੰ ਇੱਥੇ ਬਚਾਇਆ। ਇਹ ਸਮਾਂ ਹੈ ਜਦੋਂ ਅਸੀਂ ਮਿਲ ਕੇ ਇੱਕ ਵੱਡੇ ਪੰਜਾਬੀ ਭਾਈਚਾਰੇ ਵਜੋਂ ਖੜ੍ਹੇ ਹੋਈਏ ਅਤੇ ਇਸ ਖੁਸ਼ੀ ਨੂੰ ਸਾਂਝਾ ਕਰੀਏ। ਇੱਕ ਅਜਿਹਾ ਮੌਕਾ ਹੈ ਜਿੱਥੇ ਅਸੀਂ ਆਪਣੇ ਪਿਛਲੇ ਸੰਘਰਸ਼ਾਂ ਨੂੰ ਭੁੱਲ ਕੇ ਨਵੀਂ ਸ਼ੁਰੂਆਤ ਕਰੀਏ। ਪੰਜਾਬੀ ਗੀਤਾਂ ਵਿੱਚ ਵੀ ਇਹ ਭਾਵਨਾ ਹੈ ਕਿ ਰੱਬ ਨੇ ਹਮੇਸ਼ਾ ਰਾਹ ਬਣਾ ਦਿੱਤਾ ਹੈ ਅਤੇ ਇਹ ਐਲਾਨ ਉਹ ਰਾਹ ਹਨ। ਅਸੀਂ ਸਾਰੇ ਇਸ ਨੂੰ ਯਾਦ ਰੱਖੀਏ ਅਤੇ ਆਪਣੇ ਜੀਵਨ ਵਿੱਚ ਖੁਸ਼ੀ ਨਾਲ ਭਰੀਏ। ਅੰਤ ਵਿੱਚ ਇਸ ਕਹਾਣੀ ਦਾ ਨੈਤਿਕਤਾ ਇਹ ਹੈ ਕਿ ਸੰਘਰਸ਼ ਅਤੇ ਧੀਰਜ ਨਾਲ ਹਰ ਅੰਧੇਰਾ ਰੌਸ਼ਨੀ ਵੱਲ ਜਾਂਦਾ ਹੈ ਅਤੇ ਸਾਡੀ ਸੰਸਕ੍ਰਿਤੀ ਨੂੰ ਜੋੜ ਕੇ ਰੱਖਣਾ ਸਭ ਤੋਂ ਵੱਡੀ ਤਾਕਤ ਹੈ। ਸੁਣਨ ਵਾਲਿਆਂ ਨੂੰ ਮੇਰਾ ਮਹੱਤਵਪੂਰਨ ਸੰਦੇਸ਼ ਇਹ ਹੈ ਕਿ ਹਮੇਸ਼ਾ ਆਪਣੇ ਰੂਟਾਂ ਨੂੰ ਮਜ਼ਬੂਤ ਰੱਖੋ, ਕਿਉਂਕਿ ਇਹੀ ਅਸੀਂ ਨੂੰ ਅੱਗੇ ਵਧਾਉਂਦੇ ਹਨ ਅਤੇ ਤਿਉਹਾਰਾਂ ਨੂੰ ਮਨਾ ਕੇ ਅਸੀਂ ਆਪਣੀ ਪਛਾਣ ਨੂੰ ਜਿਉਂਦਾ ਰੱਖੀਏ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।